ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel R G K T V ਉੱਤੇ। ਅੱਜ ਆਪਾਂ ਪਹੁੰਚੇ ਸੀਗੇ ਸਾਰੋਂ ਐਗਰੀਕਲਚਰ ਪਿੰਡ ਗਾਗਾ ਵਿਖੇ, ਜੋ ਕਿ ਬਾਈ ਹੋਰੀ ਆਪਣਾ ਖੇਤੀਬਾੜੀ ਦੇ ਸਾਰੇ ਸੰਦ ਤਿਆਰ ਕਰਦੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਸਾਰੀ ਉਹਨਾਂ ਤੋਂ ਜਾਣਕਾਰੀ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਜੀ।
ਸਤਿ ਸ਼੍ਰੀ ਅਕਾਲ ਜੀ। ਜੀ
ਕਿੰਨੇ ਟਾਈਮ ਤੋਂ ਆਪਾਂ ਤੁਸੀਂ ਇਹ ਕੰਮ ਕਰ ਰਹੇ ਹੋ ਜੀ?
ਆਪਾਂ ਵੀਰ ਜੀ ਲਗਭਗ ਵੈਸੇ ਤਾਂ ਡੈਡੀ ਹੋਰਾਂ ਨੂੰ ਪੰਜਾਹ ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਤੇ ਐਗਰੀਕਲਚਰ ਹੈਂਡ ਟੂਲ ਦੇ ਵਿੱਚ ਆਪਾਂ ਲਗਭਗ ਮੰਨੀਏ ਵੀਹ ਸਾਲ ਤੋਂ ਇਹ ਕੰਮ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਇਹ ਕੰਮ ਕਰ ਰਹੇ ਹੋ।
ਹਾਂਜੀ।
ਠੀਕ ਹੈ। ਤੇ ਆਪਣੇ ਇਹ ਸਾਰੇ ਪ੍ਰੋਡਕਟ ਤਿਆਰ ਕਰਦੇ ਹੋ ਖੇਤੀਬਾੜੀ ਸੰਬੰਧੀ ਵਿੱਚ?
ਹਾਂਜੀ, ਜਿਵੇਂ ਸਾਡੇ ਹੱਥੀਂ ਚੱਲਣ ਵਾਲੇ ਜਿੰਨੇ ਵੀ ਆਪਣੇ ਖੇਤੀਬਾੜੀ ਨਾਲ ਗਾਰਡਨ ਟੂਲ ਨਾਲ ਸੰਬੰਧਿਤ ਸੰਦ ਹੈਗੇ ਆ, ਛੋਟੇ ਛੋਟੇ ਇਕਵਿਪਮੈਂਟਸ ਜੋ ਵੀ ਹੈਗੇ ਨੇ ਹੱਥੀਂ ਚੱਲਣ ਵਾਲੇ, ਟੋਟਲ ਆਪਣੀ ਮੈਨੂਫੈਕਚਰਿੰਗ ਆ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਮੈਨੂਫੈਕਚਰਿੰਗ ਦੇ ਨਾਲ ਨਾਲ ਰਿਟੇਲ ਕਾਊਂਟਰ ਆ ਤੇ ਨਾਲ ਹੋਲਸੇਲ ਦਾ ਕੰਮ ਹੈਗਾ ਜੀ ਸਰ।
ਠੀਕ ਹੈ ਜੀ। ਹੋਲਸੇਲ ਦਾ ਕੰਮ ਕਰਦੇ ਸਾਰਾ ਤੁਸੀਂ ਆਪਦਾ ਉਰੀ ਤਿਆਰ ਕਰਦੇ ਹੋ ਸਾਰਾ ਕੁਝ ਇਹ?
ਹਾਂ, ਆਪਣੀ ਇੱਧਰ ਨਾਲ ਵਰਕਸ਼ਾਪ ਹੈ, ਇੰਡਸਟਰੀ ਆਪਣੀ ਫੈਕਟਰੀ ਨਾਲ ਲੱਗੀ ਹੋਈ ਹੈ, ਸਾਰੀ ਟੋਟਲ ਆਈਟਮ ਅੰਦਰ ਹੀ ਬਣਦੀ ਹੈਗੀ।
ਠੀਕ ਹੈ, ਅੰਦਰ ਹੀ ਬਣਦੀ ਹੈ।
ਹਾਂਜੀ,
ਠੀਕ ਹੈ। ਤੇ ਮੰਨ ਲਿਆ ਜਿਹੜਾ ਤੁਸੀਂ ਹੋਲਸੇਲ ਦਾ ਕੰਮ ਕਰਦੇ ਹੋ, ਇਹ ਵੀ ਉਰੇ ਇੱਕ ਸਪਲਾਈ ਮਾਲ ਭੇਜ ਵੀ ਦਿੰਦੇ ਹੋ ਕਿ ਉਰੇ ਲੈ ਕੇ ਜਾਣਾ ਪੈਂਦਾ?
ਆਲ ਓਵਰ India.
All over India supply ਕਰਦੇ ਹੋ ਤੁਸੀਂ।
ਜੀ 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 ਹਾਂ,
ਠੀਕ ਹੈ। ਤੇ ਆਪਾਂ ਦਿਖਾ ਦਈਏ ਮਾੜਾ ਵੈਰਾਈਟੀ ਸਾਰੀ ਜੀ।
ਹਾਂਜੀ ਹਾਂਜੀ, ਸਾਰੀ ਆਈਟਮ ਦਿਖਾਓ।
ਹਾਂਜੀ,
ਆ ਆਪਾਂ ਇੱਥੋਂ ਚੱਲਦੇ ਹਾਂ, ਇੱਧਰੋਂ ਆ ਜਾਓ।
ਠੀਕ ਹੈ ਜੀ,
ਤੰਗਲੀ ਪਈ ਆ ਜਿਵੇਂ ਸਾਡਾ ਸਾਰਿਆਂ ਤੋਂ ਮੇਜਰ ਪ੍ਰੋਡਕਟ ਆ, ਇਹ ਐਸ ਐਸ ਦੇ ਵਿੱਚ ਹੈ ਤੇ ਸਟਾਰਟਿੰਗ ਆਪਾਂ ਇਹ ਤੋਂ ਕੀਤੀ ਸੀ ਐਮ ਐਸ ਤੋਂ।
ਠੀਕ ਹੈ, ਠੀਕ ਹੈ। ਇਹ ਸਟੀਲ ਦੀ ਆ? ਠੀਕ ਹੈ। ਅੱਛਾ ਜੀ, ਠੀਕ ਹੈ,
ਐਮ ਐਸ ਤੋਂ ਆਪਾਂ ਸਟਾਰਟਿੰਗ ਕਰਕੇ ਉਸ ਤੋਂ ਬਾਅਦ ਐਸ ਐਸ ਦੇ ਵਿੱਚ ਆ ਗਏ।
ਠੀਕ ਹੈ।
ਇਹਦੇ ਨਾਲ ਨਾਲ ਆਪਣੇ ਇੰਪਲੀਮੈਂਟਸ ਵੱਧਦੇ ਗਏ, ਜਿਵੇਂ ਬਰਮਾ ਹੋ ਗਿਆ, ਔਗਰ ਬੋਲਦੇ ਆ, ਖੜ ਕੇ ਗੁੱਡਣ ਵਾਸਤੇ ਖੁਰਪੀਆਂ ਹੋ ਗਈਆਂ, ਕਸੋਲੀ ਆ ਗਈ ਤੇ ਸ਼ੋਵਲ ਬੇਲਚਾ ਆ ਗਿਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਇੱਧਰ ਆ ਜਾਓ ਫਿਰ ਰੇਕਸ ਆ ਗਏ, ਅਚਾਰ ਪੱਟਣ ਵਾਲੇ ਪੰਜੇ ਨੇ ਇਹ, ਮੱਕੇ ਦਾ ਅਚਾਰ ਪੱਟਣ ਵਾਲੇ, ਅੱਜ ਕੱਲ੍ਹ ਅਚਾਰ ਪੈ ਰਿਹਾ।
ਹਾਂਜੀ, ਠੀਕ ਹੈ ਜੀ। ਪੱਟਣ ਵਾਲੇ ਇਹ ਬਹੁਤ ਪਿਆਰੇ। ਹਾਂਜੀ, ਇੱਕ ਇਹ ਚੀਜ਼ ਕੀ ਹੈ?
ਹਾਂਜੀ, ਤੇ ਇਹ ਆਪਣਾ ਗਾਰਡਨ ਰੇਕ ਆ ਗਿਆ ਜੀ, ਜਿਵੇਂ ਲੀਫ ਰੇਕ ਆ ਗਿਆ, ਇਹ ਸਪੋਜ਼ ਕਰ ਲਓ ਪੱਤੇ ਇਕੱਠੇ ਕਰ ਰਹੇ ਆ, ਠੀਕ ਹੈ, ਹੋਰਸ ਵਾਸਤੇ, ਘੋੜਿਆਂ ਵਾਸਤੇ ਲਿੱਦ ਇਕੱਠੀ ਕਰਨੀ ਆ, ਉੱਧਰ ਵਰਤਿਆ ਜਾਂਦਾ ਜੀ।
ਠੀਕ ਹੈ। ਹਾਂਜੀ ਹਾਂਜੀ, ਕਰਨੀ ਹੈ। ਠੀਕ ਹੈ ਜੀ।
ਇਹ ਇੱਦਾਂ ਦੀ ਆਈਟਮਸ ਆ ਗਈਆਂ। ਫਿਰ ਉਹ ਆਪਣੇ ਬਿੱਲ ਹੁੱਕ ਆ ਗਏ, ਸਾਰਾ ਐਗਰੀਕਲਚਰ ਦੇ ਵਿੱਚ ਯੂਜ਼ ਹੋਣ ਵਾਲੀ ਆਈਟਮ ਆ ਗਈ, ਪ੍ਰੋਡਕਟ ਆ ਗਏ, ਤੇ ਖੁਰਪਾ ਵਗੈਰਾ ਆ ਗਿਆ ਸਟੀਲ ਦਾ।
ਹਾਂਜੀ, ਠੀਕ ਹੈ। ਹਾਂਜੀ,
ਬਾਕੀ ਆਈਟਮ ਤਾਂ ਚੱਲਣ ਵਾਲੀਆਂ ਹੈਗੀਆਂ ਹੀ ਨੇ ਆਲਰੇਡੀ ਸਾਰੀਆਂ ਹੀ।
ਹੈਗੀ ਹੈਗੀਆਂ ਨੇ, ਜਿਵੇਂ ਦਾਹ ਵਗੈਰਾ ਆ ਗਏ।
ਹਾਂਜੀ ਹਾਂਜੀ,
ਦੇਖੋ ਜੀ ਗੁਰਧਿਆਨ ਸਿੰਘ ਜੀ, ਦਾਹ ਦੀ ਲੋੜ ਹੁੰਦੀ ਹੈ ਕਈ ਵਾਰ।
ਬਾਕੀ ਸਟੀਲ ਦੇ ਵਿੱਚ ਕਹੀ ਆ ਗਈ, ਉਧਰ ਪਿੱਛੇ ਮਾਰ ਲਓ ਨਿਗਾਹ।
ਅੱਛਾ ਜੀ, ਹਾਂਜੀ, ਆਹ ਦੇਖੋ ਜੀ ਸਟੀਲ ਦੀਆਂ ਕਹੀਆਂ, ਇਹ ਆਪਣੇ ਕਸੀ ਆ ਗਏ ਜੀ ਇਹਦੇ।
ਹਾਂਜੀ, ਪਰ ਮਤਲਬ ਬਹੁਤ ਵਧੀਆ ਆਈਟਮ ਹੈਗੀ ਜੋ ਇੱਥੇ ਤਿਆਰ ਕੀਤੀ ਜਾਂਦੀ ਹੈ।
ਹਾਂਜੀ, ਇਹ ਛੋਟੇ ਵੀਰੇ ਕਿਸ ਕੰਮ ਆਉਂਦੇ ਨਹੀਂ ਜਿਵੇਂ ਆ ਗਏ?
ਹਾਂਜੀ ਵੀਰੇ, ਇਹ ਜਿਵੇਂ ਆਪਣੇ ਬੈਠ ਕੇ ਗੁੱਡਣ ਵਾਸਤੇ, ਆਪਾਂ ਬੈਠ ਕੇ ਗੁੱਡਦੇ ਆ, ਗੋਡੇ ਦੁਖਦੇ ਆ,
ਠੀਕ ਹੈ। ਹਾਂਜੀ, ਗੋਡੇ ਦੁਖਦੇ ਆ ਉਹਦੇ ਵਾਸਤੇ ਹੈ ਨਾ ਜੀ।
ਉਹ ਚੀਜ਼ ਆ ਗਈ।
ਠੀਕ ਹੈ,
ਅੱਛਾ, ਹੈਂਡ ਦੇ ਵਿੱਚ ਤੁਹਾਨੂੰ ਕੋਈ ਗਲਵਜ਼ ਨਹੀਂ ਰੱਖਣ ਦੀ ਲੋੜ, ਉਹਦੇ ਵਾਸਤੇ ਹੱਥੀਂ ਚੱਲਣ ਵਾਲੀ ਆਈਟਮਸ ਨੇ।
ਹੱਥ ਚੱਲਣ ਵਾਲੀ ਹੈਗੀ ਆ ਨਾ ਜੀ।
ਹਾਂ, ਰੇਕਸ ਆ ਗਏ।
ਹਾਂਜੀ,
ਇੱਧਰ ਆ ਕੇ ਇੱਧਰ ਦਿਖਾ ਦਿੰਦਾ ਮੈਂ ਤੁਹਾਨੂੰ, ਇਹ ਆਪਣੀ ਖੜਕੇ ਗੁੱਡਣ ਵਾਲੇ ਔਜ਼ਾਰ ਆ ਗਏ, ਖੜਕੇ ਗੁੱਡਣ ਵਾਸਤੇ।
ਠੀਕ ਹੈ।
ਫੇਰ ਰੈਕਸ ਆ ਗਏ, ਫੋੜਾ ਆ ਗਿਆ, ਇੱਧਰ ਐਸ ਐਸ ਦਾ ਆ ਗਿਆ ਸਾਰਾ ਟੋਟਲ ਸਟੇਨਲੈਸ ਸਟੀਲ ਦੇ।
ਹੋਰ ਠੀਕ ਹੈ। ਇਹ ਇਹ ਸਟੀਲ ਵਾਲੇ ਆ ਗਏ ਆਪਣੇ?
ਹਾਂਜੀ, ਇਹ ਸਟੀਲ ਦੇ ਵਿੱਚ ਆ ਗਏ।
ਠੀਕ ਹੈ।
ਪੀ ਵੀ ਸੀ ਵਾਲਾ ਨਹੀਂ, ਪਲਾਸਟਿਕ।
ਇਹ ਸਾਰਾ ਤੁਸੀਂ ਆਪਣੇ ਉਰੇ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਇਹ ਸਾਰਾ ਆਪਣੇ ਅੰਦਰ ਬਣਦਾ ਜੀ।
ਇਹ ਵੀਰੇ ਪਿੰਜਰੇ ਜਾਨਵਰਾਂ ਵਾਸਤੇ ਨੇ।
ਹਾਂਜੀ, ਇਹ ਆਪਣਾ ਪੰਛੀਆਂ ਵਾਸਤੇ ਆ ਗਏ।
ਅੱਛਾ ਜੀ।
ਇਹ
ਇਹ ਵੀ ਨਾ ਮਤਲਬ ਨਾਲੀਆਂ ਵਾਸਤੇ ਆ ਗਏ ਪ੍ਰੋਡਕਟ।
ਹਾਂਜੀ।
ਦੇਖੋ ਦੋਸਤੋ।
ਲਓ ਜੀ, ਪੀ ਵੀ ਸੀ ਆ ਜੀ, ਫੌੜਾ ਪਲਾਸਟਿਕ ਦਾ ਆਪਣਾ।
ਇਹ ਆਈਟਮ ਆ ਗਈ ਆਪਣੀ ਪੀ ਵੀ ਸੀ ਦੇ ਵਿੱਚ, ਅਨਬ੍ਰੇਕੇਬਲ ਹੈ, ਟੁੱਟੂਗਾ ਨਹੀਂ, ਗੱਡੀ ਚੜਾ ਦੇ ਉੱਤੋਂ ਦੀ।
ਠੀਕ ਹੈ। ਗੱਡੀ ਚੜਾ ਦਿਓ ਚਾਹੇ, ਕੁਆਲਿਟੀ ਪੂਰੀ ਮਜ਼ਬੂਤ ਆ।
ਹਾਂ, ਪਿਕਅਪ ਚੜਾਓ, ਫੁੱਲ ਫੁੱਲ ਗਰੰਟੀ ਹੈ, ਟੁੱਟ ਗਿਆ ਰਿਪਲੇਸਮੈਂਟ ਹੈ।
ਠੀਕ ਹੈ। ਠੀਕ ਹੈ।
ਹਾਂ,
ਇਹਦੀ ਪ੍ਰਾਈਜ਼ ਪਰੂਜ ਕੀ ਚੱਲਦਾ?
ਪ੍ਰਾਈਸ ਸਰ ਸਮਥਿੰਗ ਸੌ ਰੁਪਏ ਤੋਂ ਲੈ ਕੇ ਇਹ ਦੋ ਸੌ ਰੁਪਏ ਦਾ, ਢਾਈ ਸੌ ਰੁਪਏ ਦਾ ਆਈਡੀ ਹੈ, ਸੌ ਰੁਪਏ ਤੋਂ ਸਟਾਰਟਿੰਗ ਹੈ।
ਆਈਡੀਆ ਸਟਾਰਟ ਹੋ ਜਾਂਦੀ ਹੈ।
ਹਾਂ, Quality maintain item.
ਠੀਕ ਹੈ। ਠੀਕ ਹੈ।
ਬਾਕੀ ਤੁਹਾਨੂੰ ਜਿਵੇਂ ਸਾਰੇ ਹੱਥੀਂ ਚੱਲਣ ਵਾਲੀ ਕੋਈ ਵੀ ਆਈਟਮ ਤੁਸੀਂ ਮੰਗੋਗੇ, ਅੱਜ ਤਾਂ ਵੈਸੇ ਸਟਾਕ ਦੇ ਵਿੱਚ ਸਾਡੇ ਕੋਲ ਆਈਟਮ ਕਾਫੀ ਘੱਟ ਗਈ ਹੈ, ਬਾਂਸ ਬੋਕੀ ਪਈ ਹੈ ਤੇ ਤਰਫਾਲੀਆਂ ਆ ਗਈਆਂ।
ਠੀਕ ਹੈ। ਕੱਟ ਗਈ। ਠੀਕ ਹੈ। ਇਹ ਬਾਸ ਬੋਕੀ ਆ ਨਾ ਆਪਣੇ, ਉਹ ਤਰਵਾਲੀਆਂ ਆ ਗਈਆਂ।
ਹਾਂਜੀ, ਤੇ ਆਜੋ ਮੈਂ ਤੁਹਾਨੂੰ ਇੱਕ ਦੋ ਆਈਟਮਾਂ ਹੋਰ ਦਿਖਾਣਾ ਜੈਨੂਅਨ ਜੀਆਂ।
ਇਹ ਆਪਣਾ ਤੁਸੀਂ ਇੱਧਰ ਤਿਆਰੀ ਕਰਦੇ ਹੋ ਵੈਸੇ?
ਹਾਂਜੀ, ਇੱਧਰ ਸਾਰੀ ਆਈਟਮ ਤਿਆਰ, ਅੱਜ ਸੰਡੇ ਕਰਕੇ ਕਲੋਜ਼ਿੰਗ ਹੈ ਜੀ।
ਆ ਵੀ ਦਿਖਾ ਦਿਓ ਗੁਰਧਿਆਨ ਸਿੰਘ ਜੀ। ਅੱਛਾ, ਹਾਂ, ਠੀਕ ਹੈ। ਦੇਖੋ ਜੀ, ਉਰੇ ਭਰਾ ਇਹ ਆਪਣਾ ਸਾਰਾ ਕੁਝ ਤਿਆਰ ਕਰਦੇ ਨੇ ਆਪਦੇ ਹੱਥੀਂ, ਕੋਈ ਐ ਨਹੀਂ ਹੈ ਵੀ ਬਣਿਆ ਬਣਾਇਆ ਵੇਚਦੇ ਨੇ। ਇਹ ਆਪ ਉਰੇ ਦੇਖੋ ਸਾਹਮਣੇ ਆਪਾਂ ਦੇਖ ਸਕਦੇ ਹਾਂ, ਆਪ ਹੀ ਸਾਰਾ ਤਿਆਰ ਕਰਕੇ ਆਪ ਹੀ ਉਰੇ ਵੇਚਦੇ ਨੇ। ਕੋਈ ਇਦਾਂ ਦਾ ਹੈਗਾ ਨਹੀਂ ਵੀ ਲਿਆ ਕੇ ਕਿਤੋਂ ਹੋਰ ਵੇਚਤਾ, ਦਿਖਾਉਣ ਨੂੰ ਕੁਛ ਹੋਰ ਹੈ, ਉਹ ਕੰਮ ਨਹੀਂ ਹੈਗਾ। ਆਪਦੇ ਹੱਥੀਂ ਆਪ ਤਿਆਰ ਕਰਕੇ ਆਪ ਹੀ ਇਹ ਸੇਲ ਕਰਦੇ ਨੇ।
ਹਾਂਜੀ ਹਾਂਜੀ ਜੀ ਜੀ ਜੀ।
ਦੇਖੋ ਜੀ, ਇਹ ਤਿਆਰ ਹੋ ਰਿਹਾ ਮਾਲ ਦੇਖੋ।
ਬਾਕੀ ਇਹ ਆਈਟਮਾਂ ਵੀ ਬਣਦੀਆਂ ਨੇ, ਬਾਹਰ ਪਈਆਂ ਡਿਸਪਲੇ ਦੇ ਵਿੱਚ, ਤੁਸੀਂ ਦੇਖ ਕੇ ਆਏ ਹੋ।
ਠੀਕ ਹੈ। ਜਿਵੇਂ ਦੇਖੋ ਤੰਗਲੀਆਂ ਦੇਖੋ ਜੀ, ਇਹ ਤੰਗਲੀ ਇਹ ਲੱਕੜਾਂ ਦੇ ਬਾਹਾਂ ਵਾਲੀ ਬਹੁਤ ਘੱਟ ਮਿਲਦੀ ਹੈ, ਹੁਣ ਜ਼ਿਆਦਾਤਰ ਲੋਹੇ ਵਾਲੇ ਜ਼ਿਆਦਾ ਚੱਲਦੀਆਂ ਨੇ, ਜਿੱਦਾਂ ਉਹ ਆ ਗਈਆਂ, ਇਹ ਬਹੁਤ ਘੱਟ ਮਿਲਦੀ ਹੈ ਆਪਾਂ ਨੂੰ।
ਹੂੰ
ਦੇਖੋ,
ਵੀਰ ਜੀ, ਤੁਸੀਂ ਇਹ ਸਮਾਨ ਕਿੱਥੇ ਕਿੱਥੇ ਤੱਕ ਪਹੁੰਚਾ ਪਹੁੰਚਾ ਸਕਦੇ?
ਆਲ ਓਵਰ ਇੰਡੀਆ ਸਪਲਾਈ ਹੈ ਜੀ।
ਆਲ ਓਵਰ ਇੰਡੀਆ ਸਪਲਾਈ ਹੈ ਇਹਨਾਂ ਦੀ, ਜਿਸ ਨੂੰ ਵੀ ਲੋੜ ਹੁੰਦੀ ਹੈ ਆਪ।
ਹਾਂਜੀ, ਤੁਸੀਂ ਜਿੱਥੇ ਮਰਜ਼ੀ ਕਹੋਗੇ ਆਪਾਂ ਰਿਟੇਲ ਦੇ ਵਿੱਚ, ਹੋਲਸੇਲ ਦੇ ਵਿੱਚ ਨੰਬਰ ਮੈਂਸ਼ਨ ਹੋਊਗਾ, ਤਾਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਤੁਸੀਂ।
ਹਾਂਜੀ, ਮੰਗਵਾ ਸਕਦੇ ਹਾਂ।
ਹਾਂ, with G S T with bill, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ, ਸਾਰਾ ਤੁਹਾਨੂੰ ਬਿੱਲ ਨਾਲ ਮਾਲ ਮਿਲੂਗਾ ਟੋਟਲ।
ਹਾਂਜੀ, ਪ੍ਰੋਪਰ। ਠੀਕ ਹੈ। ਠੀਕ।
ਠੀਕ ਹੈ, ਜਦੋਂ ਬੰਦਾ ਇੱਕ ਵਾਰੀ ਵਰਤੂਗਾ, ਮਤਲਬ ਮਤਲਬ ਬਹੁਤ ਵਧੀਆ ਦੋਸਤੋ, ਬਹੁਤ ਵਧੀਆ ਨੇਚਰ ਦੇ ਬਾਈ ਇਨਸਾਨ ਨੇ, ਅਸੀਂ ਬਹੁਤ
ਹਾਂਜੀ,
ਹਾਂਜੀ।
ਪੁਰਾਣੇ ਵਰਤਦੇ ਇਹਨਾਂ ਨਾਲ।
ਆਜੋ ਜੀ, ਅੱਗੇ ਵੀ ਦਿਖਾ ਦਈਏ ਆਪਾਂ ਮਾੜਾ ਜਿਹਾ।
ਤੇ ਮਤਲਬ ਜਦੋਂ ਬੰਦਾ ਇੱਕ ਵਾਰੀ ਵਰਤੂਗਾ, ਉਹ ਹਰੇਕ ਵਾਰੀ ਉਰੀ ਆਊਗਾ।
ਹਾਂਜੀ।
ਜੋ ਕਿਸਾਨੀ ਧੰਦੇ ਨਾਲ ਇਹ ਜੁੜਿਆ ਹੋਇਆ ਕਿੱਤਾ ਹੈਗਾ, ਤੁਹਾਨੂੰ ਕਿਸਾਨਾਂ ਵਾਸਤੇ ਹਰੇਕ ਪ੍ਰੋਡਕਟ ਮਿਲੂਗਾ।
ਹਾਂ ਹਾਂਜੀ।
ਆਪਣੇ ਜੋ ਬੰਦਾ ਫੁੱਲਾਂ ਦੀ ਖੇਤੀ ਕਰਦਾ, ਕੋਈ ਸਬਜ਼ੀ ਦੀ ਖੇਤੀ ਕਰਦਾ ਹੈਗਾ, ਉਹ ਇਹ ਹਰੇਕ ਪ੍ਰੋਡਕਟ ਉਹ ਜਿਹਾ ਤਿਆਰ ਕਰਦੇ ਨੇਗੇ, ਜਿਵੇਂ ਕਿ ਮਤਲਬ।
ਆ ਜਾਓ ਮੈਂ।
ਖੇਤੀਬਾੜੀ ਦੇ ਸੰਬੰਧ ਵਿੱਚ ਕੋਈ ਵੀ ਤੁਹਾਨੂੰ ਸੰਦ ਚਾਹੀਦਾ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਸੰਦ ਇੱਥੇ ਅਵੇਲੇਬਲ ਹੈ ਜੀ, ਤਿਆਰ ਕਰਕੇ ਦਿੰਦੇ ਨੇ।
ਹਾਂਜੀ, ਤੁਹਾਨੂੰ। ਹਾਂਜੀ ਹਾਂਜੀ।
ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ 'ਚ ਲੈ ਸਕਦੇ ਹੋ, ਸਿੰਗਲ ਪੀਸ ਲੈਣਾ ਸਿੰਗਲ ਵੀ ਲੈ ਸਕਦੇ ਹੋ। ਜੇ ਕਿਸੇ ਨੇ ਕੋਈ ਆਪਦੇ, ਦੇਖੋ ਜੀ, ਇਹ ਆ ਗਈਆਂ ਆਪਣੀਆਂ ਗੋਹੇ ਵਾਲੀ ਰੇਹੜੀ ਹੁੰਦੀ ਹੈ ਜੀ ਇਹ, ਜਿਵੇਂ ਫਾਰਮਾਂ ਫੁਰਮਾਂ ਦੇ ਸਾਈਡ ਵੱਧ ਵਰਤੋਂ ਜਾਂਦੀ ਹੈ ਇਹ।
ਇਹ ਆਈਟਮ ਵੀ ਮਿਲ ਜੂਗੀ। ਗੋਹੇ ਵਾਲੀਆਂ ਰੇਹੜੀਆਂ,
ਠੀਕ ਹੈ ਜੀ। ਇਹ ਮੰਜੇ ਵਗੈਰਾ ਬਣਾਉਣੇ ਨੇ, ਉਹ ਵੀ ਹੁੰਦੇ ਨੇ ਜੀ।
ਤੁਹਾਨੂੰ ਜਿਹੜੀ ਵੀ ਆਈਟਮ ਮਿਲੂ ਬਾਜ਼ਾਰ ਨਾਲੋਂ ਵੱਖਰੀ ਮਿਲੂ, ਜਿਹੜੀ ਵੀ ਕੋਈ ਆਈਟਮ ਤੁਹਾਨੂੰ ਮਿਲੂਗੀ।
ਹਾਂਜੀ, ਠੀਕ ਹੈ। ਆਹ ਦੇਖੋ ਫੌੜੇ ਦੇਖੋ ਜੀ, ਕਿੰਨੇ ਭਾਂਤ ਫੌੜੇ ਨੇ, ਇੱਕ ਤਰ੍ਹਾਂ ਦਾ ਮਿਲ ਜੂ ਆਪਾਂ ਨੂੰ, ਸਟੀਲ ਦੇ ਨੇ, ਲੋਹੇ ਦੇ ਸਾਰੇ ਫੌੜੇ।
ਇੱਧਰ ਆ ਜਾਓ।
ਇੱਧਰ ਆ ਕੇ ਦੇਖੋ ਜੀ।
ਇਹ ਤੁਹਾਡੀ ਆਪਣਾ ਕੋਈ ਵੀ ਸਰੋਂ ਬੀਜਣੀ ਹੈ ਮੈਨੂਅਲ, ਇੱਕ ਬੰਦੇ ਨਾਲ ਤੁਸੀਂ ਜਿਵੇਂ ਮਰਜ਼ੀ ਬੀਜੀ ਜਾਓ।
ਠੀਕ ਹੈ, ਬੀਜੀ ਜਾਓ।
ਹਾਂਜੀ, ਤੇ ਇਹ ਆਪਣਾ ਸਪਰੇਅ ਪੰਪ ਵਾਲਾ ਸਟੈਂਡ ਆ ਗਿਆ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆਈਟਮ ਤਾਂ ਤੁਹਾਨੂੰ ਮੈਂ ਦੱਸ ਰਿਹਾ ਵੀ ਅੱਜ ਆਈਟਮ ਬਹੁਤ ਜ਼ਿਆਦਾ ਸ਼ਾਰਟ ਹੈਗੀ।
ਪੌੜੀਆਂ ਵਗੈਰਾ ਹੋ ਗਈਆਂ ਸਾਰੀਆਂ, ਦੇਖੋ ਬਹੁਤ ਸਮਾਨ ਹੈ ਜੀ, ਤਕਰੀਬਨ ਏ ਟੂ ਜ਼ੈਡ ਸਮਾਨ ਇਹਨਾਂ ਕੋਲ ਮਿਲ ਜਾਂਦਾ ਆਪਣੇ ਖੇਤੀਬਾੜੀ ਦੇ ਸੰਬੰਧ 'ਚ ਕੋਈ। ਠੀਕ ਹੈ, ਕੋਈ ਪਸ਼ੂ ਪਾਲਣਾ ਧੰਦਾ ਕਰਦੇ ਹਾਂ ਆਪਾਂ, ਉਹਦੇ ਵਾਸਤੇ ਆਪਾਂ ਨੂੰ ਕੋਈ ਵੀ ਸੰਦ ਦੀ ਜ਼ਰੂਰਤ ਹੈ, ਇੱਥੇ ਆ ਕੇ ਬਾਈਆਂ ਕੋਲ ਪਹੁੰਚੋ ਜੀ, ਇੱਕ ਵਾਰ ਜ਼ਰੂਰ ਲਓ। ਦੇਖੋ ਆਹ ਦੇਖੋ ਜੀ, ਪੀੜ੍ਹੀਆਂ ਵਗੈਰਾ ਹੋ ਗਈਆਂ ਬੱਚਿਆਂ ਵਾਸਤੇ। ਦੇਖੋ ਗੁਰਧਿਆਨ ਸਿੰਘ ਜੀ, ਦਿਖਾਓ ਜੀ, ਹਰ ਇੱਕ ਆਈਟਮ ਇਹਨਾਂ ਕੋਲੇ ਅਵੇਲੇਬਲ ਹੈ। ਦੇਖੋ ਆ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜੀ ਇੱਥੇ। ਦੇਖੋ ਬਾਈਆਂ ਕੋਲੇ, ਬਾਈਆਂ ਸੁਭਾਅ ਬਹੁਤ ਵਧੀਆ ਹੈ।
ਜੇ ਕੋਈ ਕੁਆਂਟੀਟੀ ਲੈਂਦਾ ਤਾਂ ਅਸੀਂ ਡਿਸਕਾਊਂਟ ਵੀ ਦਵਾਂਗੇ।
ਠੀਕ ਹੈ, ਜੇ ਤੁਸੀਂ ਕੋਈ ਹਾਂਜੀ ਇਕੱਠਾ ਮਾਲ ਲੈਣਾ, ਕਿਸੇ ਨੇ ਕੋਈ ਹੋਲਸੇਲ ਦਾ ਕੰਮ ਕਰਨਾ, ਕਿਸੇ ਦੁਕਾਨ ਵਾਸਤੇ ਚਾਹੀਦਾ, ਤਾਂ ਉਹਦੇ ਵਾਸਤੇ ਆਪਾਂ ਨੂੰ ਰੇਟ ਵੀ ਬਾਈ ਕਹਿੰਦੇ ਡਿਸਕਾਊਂਟ ਕਰਕੇ ਲਾਉਣਗੇ।
ਹਾਂ
ਇੱਕ ਵਾਰ ਜ਼ਰੂਰ ਪਹੁੰਚਿਓ ਜੀ ਬਾਈਆਂ ਕੋਲੇ। ਤੇ ਬਾਈ ਜੀ ਆਪਣਾ,
ਤੇ ਭਰਾਵੋ, ਜੋ ਆਪਾਂ ਕੀ ਹਰੇਕ ਪ੍ਰੋਡਕਟ ਬਾਹਰੋਂ ਮੰਗਵਾਉਂਦੇ ਆ ਨਾ, ਆਪਾਂ ਨੂੰ ਇਹ ਆਪਣੇ ਏਰੀਏ ਦੇ ਵਿੱਚ ਬਹੁਤ ਮਸ਼ਹੂਰ ਦੁਕਾਨ ਹੈ, ਬਹੁਤ ਪੁਰਾਣੀ ਹੈ।
ਹਾਂਜੀ, ਪੁਰਾਣੀ ਦੁਕਾਨ ਹੈ, ਹਾਂਜੀ,
ਤੇ ਮਤਲਬ ਅਜਿਹੇ ਆਪਾਂ ਪ੍ਰੋਡਕਟ ਆਪਾਂ ਨੂੰ ਇੱਕ ਤਾਂ ਰੇਟ ਵੀ ਬਹੁਤ ਸਹੀ ਮਿਲੂਗਾ, ਜਾਇਜ਼ ਮਿਲੂਗਾ, ਤੇ ਇੱਕ ਆਪਾਂ ਨੂੰ ਕੁਆਲਿਟੀ ਬਹੁਤ ਵਧੀਆ ਮਿਲੂਗੀ।
ਜਾਇਜ਼ ਰੇਟਾਂ 'ਤੇ। ਹਾਂਜੀ,
ਜੇ ਆਪਾਂ ਅਜਿਹੇ ਮਤਲਬ ਬਾਈਆਂ ਨਾਲ ਜੁੜਾਂਗੇ ਤਾਂ ਨਾਲੇ ਨਾਲ ਤਾਂ ਇਹਨਾਂ ਦਾ ਫਾਇਦਾ, ਨਾਲੇ ਆਪਣਾ ਫਾਇਦਾ।
ਇਹਨਾਂ ਨਾਲੇ ਐਂ ਤਾਂ ਆਪਾਂ ਆਪਣੇ ਲੋਕਲ ਪੰਜਾਬੀ ਬੰਦਿਆਂ ਨੂੰ ਕਰ ਉਤਸ਼ਾਹਿਤ ਕਰਾਂਗੇ ਹੈ ਨਾ ਜੀ, ਕੰਮ ਵਧਾਉਣ ਜੀ ਕਰੂਗਾ। ਇਹਨਾਂ ਨੂੰ ਦੇਖ ਕੇ ਹੋਰ ਬੰਦੇ ਵੀ ਕੰਮ 'ਚ ਪੈਂਦੇ ਨੇ। ਦੇਖੋ ਨੌਜਵਾਨ, ਜਿਵੇਂ ਇਹ ਮੁੰਡਾ ਨੌਜਵਾਨ ਹੀ ਹੈ। ਅੱਜ ਕੱਲ੍ਹ ਆਪਾਂ ਨੇ ਆਮ ਗੱਲਾਂ ਕਰਦੇ ਆ ਵੀ ਨੌਜਵਾਨ ਨਸ਼ਾ ਪੱਤਾ ਕਰਦੇ ਨੇ, ਕੰਮ ਨਹੀਂ ਕਰਦੇ। ਆਪਾਂ ਨੂੰ ਵੀ ਬਾਈ ਤੋਂ ਸੇਧ ਲੈਣ ਦੀ ਲੋੜ ਹੈ। ਦੇਖੋ ਕਿੰਨਾ ਸੋਹਣਾ ਕੰਮ ਇਹਨੇ ਤੋਰਿਆ ਹੋਇਆ। ਇਹਨੇ ਪਹਿਲਾਂ ਬਜ਼ੁਰਗ ਵੀ ਇਹ ਕੰਮ ਕਰਦੇ ਸੀਗੇ, ਅੱਜ ਕੱਲ੍ਹ ਨਹੀਂ ਨੌਜਵਾਨੀ ਇਹ ਕੰਮਾਂ ਥੋੜ੍ਹਾ ਘੱਟ ਧਿਆਨ ਦਿੰਦੀ ਹੈ, ਜ਼ਿਆਦਾ ਉਹ ਬਾਹਰ ਅੰਦਰ ਜਾਣ ਦੇ ਚੱਕਰਾਂ 'ਚ ਲਾ ਲਓ ਤੁਸੀਂ, ਕਹਿੰਦੇ ਫੋਰਨ ਜਾਣਾ ਹਰ ਇੱਕ ਨੇ। ਜਿਹੜੇ ਆਪਣੇ ਕਹੀਆਂ ਨੇ ਕਿਸ ਪ੍ਰੇ ਸਟਾਰਟ ਹੋਇਆ ਰੇਟ ਬਾਈ?
ਕਹੀ ਵੀਰ ਜੀ, ਜੇ ਤੁਸੀਂ ਵਧੀਆ ਲੈਂਦੇ ਹੋ ਸਾਡੇ ਤੋਂ ਤਾਂ ਤਿੰਨ ਸੌ ਪੰਜਾਹ ਰੁਪਏ ਤੋਂ ਸਟਾਰਟ ਹੈ, ਛੇ ਸੌ ਸੱਤ ਸੌ ਰੁਪਏ ਤੱਕ ਪੀਸ ਤੁਹਾਨੂੰ ਮਿਲ ਜੂਗਾ।
ਹਾਂਜੀ, ਠੀਕ ਹੈ। ਇਹ ਆਪਣਾ ਕੀ ਚੀਜ਼ ਹੈ ਜੀ?
ਇਹ ਆਪਣਾ ਸਾਗ ਵਾਲਾ ਟੋਕਾ ਆ ਗਿਆ ਜੀ।
ਸਾਰੇ ਟੋਕਾ ਮਸ਼ੀਨ ਆ ਗਈ, ਦੇਖੋ ਭਰਾਵੋ।
ਹਾਂਜੀ, ਸਾਡੀ ਆਪਦੀ ਮੈਨੂਫੈਕਚਰਿੰਗ ਹੈ, ਮੇਰੇ ਬ੍ਰਦਰ ਦੀ ਫੈਕਟਰੀ ਆ, ਉਹਦੇ ਵਿੱਚ ਇਹ ਆਈਟਮ ਸਾਰੀ ਆਪਣੇ ਅੰਦਰ ਹੀ ਬਣਦੀ ਹੈਗੀ।
ਠੀਕ ਆ, ਦੇਖੋ ਬਹੁਤ ਵਧੀਆ ਯਾਰ, ਦੇਖੋ ਹਾਂ ਬਹੁਤ ਕੁਆਲਿਟੀ ਵਧੀਆ। ਦੇਖੋ ਵਜਨੀ ਆਪਾਂ ਦੇਖਦੇ ਹਾਂ, ਮੁੱਲ ਜੀ ਲੈਂਦੇ ਹੁੰਦੇ ਹਾਂ ਆਪਾਂ, ਹਲਕੀ ਜਿਹੀ ਹੁੰਦੀਆਂ ਨੇ। ਦੇਖੋ ਵਜਨ 'ਚ ਵੀ ਗੁਰਧਿਆਨ ਸਿੰਘ ਜੀ ਪਤਾ ਲੱਗਦਾ ਬਹੁਤ, ਹਾਂ ਬਹੁਤ ਸੋਹਣਾ।
ਹਰਦੀਪ ਟੂਲ ਪ੍ਰੋਡਕਟ।
ਹਾਂ, ਇਹ ਵੀ ਆਪਣੀ ਹੀ ਮੈਨੂਫੈਕਚਰਿੰਗ ਹੈ, ਤੁਹਾਨੂੰ ਹੋਲਸੇਲ ਰੇਟ ਤੇ ਹੀ ਮਿਲ ਜੂਗੀ ਇਹ।
ਹਾਂਜੀ, ਬਹੁਤ ਵਧੀਆ ਤਿਆਰ ਕੀਤੀ ਹੋਈ ਹੈ। ਠੀਕ ਹੈ ਜੀ। ਵੈਸੇ ਊਂ ਆਮ ਕੀ ਆਈਡੀਆ ਦਾ ਕੀ ਪ੍ਰਾਈਜ਼ ਹੋਊਗਾ ਇਹਦਾ?
ਕੀ ਪ੍ਰਾਈਸ ਹੈ ਵੀਰੇ?
ਇਹ ਵੀਰ ਜੀ ਤੁਹਾਨੂੰ ਜੀ ਐਸ ਟੀ ਵਿੱਚ ਪਾ ਕੇ ਟੋਟਲ ਇਹ ਸਤਾਰਾਂ ਸੌ ਰੁਪਏ ਦਾ ਪੀਸ ਪੈ ਜਾਊਗਾ,
ਸਤਾਰਾਂ ਸੌ ਰੁਪਏ। ਦੇਖੋ ਭਰਾਵੋ ਕਿੰਨੀ ਸੋਹਣੀ ਕੁਆਲਿਟੀ, ਇੱਕ ਵਾਰੀ ਪੈਸੇ ਲਾਤੇ ਮੇਰੇ ਹਿਸਾਬ ਸਾਰੀ ਉਮਰ ਇਹ ਜਾਂਦੀ ਨਹੀਂ ਹੈਗੀ, ਹਨਾ।
ਜਾਂਦੀ ਨਹੀਂ ਹੈ। ਇਹਦੇ ਵਿੱਚ ਤੁਹਾਨੂੰ ਬਾਰਾਂ ਸੌ ਰੁਪਏ ਦਾ ਵੀ ਪੀਸ ਹੈਗਾ, ਪੰਦਰਾਂ ਸੌ ਦਾ ਵੀ ਹੈਗਾ, ਤੇਰਾਂ ਸੌ ਰੁਪਏ ਦਾ ਵੀ ਹੈ, ਹਜ਼ਾਰ ਰੁਪਏ ਤੋਂ ਸਟਾਰਟ ਹੈ ਇਹ।
ਠੀਕ ਹੈ, ਹਾਂਜੀ, ਠੀਕ ਹੈ।
ਹਾਂਜੀ,
ਦੇਖੋ ਭਰਾਵੋ,
ਤੇ ਬਾਈ ਜੀ ਰਿੰਕੂ ਬਾਈ, ਇੱਕ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕੋਈ ਨਵੀਂ ਪੀੜ੍ਹੀ ਨੂੰ?
ਅਪ
ਲਗਨ ਨਾਲ, ਮਿਹਨਤ ਨਾਲ ਆਪਾਂ ਕੰਮ ਕਰਾਂਗੇ ਤਾਂ ਪਰਮਾਤਮਾ ਇੱਕ ਦਿਨ ਵਧੀਆ ਦਿਨ ਲੈ ਕੇ ਆਉਂਦਾ ਹਰੇਕ ਵਾਸਤੇ।
ਹਾਂਜੀ
ਆਪਾਂ ਸਟਾਰਟਿੰਗ ਕਰਦੇ ਹਾਂ ਜ਼ੀਰੋ ਤੋਂ, ਉੱਠਦੇ ਹਾਂ ਤਾਂ ਤੁਹਾਨੂੰ ਇਹ ਨਹੀਂ ਹੈਗਾ ਵੀ ਉਹਦਾ ਬੈਨੀਫਿਟ ਨਹੀਂ ਮਿਲੂਗਾ।
ਹਾਂਜੀ ਜ਼ੀਰੋ ਤੋਂ, ਹਾਂਜੀ
ਪਰ ਅੱਜ ਕੱਲ੍ਹ ਕੀ ਦੌਰ ਚੱਲ ਪਿਆ, ਆਪਾਂ ਸਟਾਰਟਿੰਗ ਕਰ ਰਹੇ ਹੈਗੇ ਤਾਂ ਆਪਾਂ ਕਹਿੰਦੇ ਵੀ ਅੱਜ ਹੀ ਕੁਛ ਨਾ ਕੁਛ ਬਣ ਜੇ, ਹੌਲੀ ਹੌਲੀ ਟਾਈਮ ਲੱਗਦਾ, ਅੱਜ ਕੁਛ, ਕੱਲ੍ਹ ਕੁਛ, ਪਰਸੋਂ ਕੁਛ, ਤਾਂ ਮਤਲਬ।
ਬਣ ਜੇ। ਕੋਈ ਵੀ ਕੰਮ ਕਰਨਾ ਟਾਈਮ ਤੁਹਾਨੂੰ ਲੱਗਦਾ ਹੀ ਲੱਗਦਾ ਹੈ ਨਾ। ਹਾਂਜੀ ਹਾਂ, ਜਿਵੇਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਇੱਕ ਨੌਜਵਾਨ, ਜਿਵੇਂ ਤੁਸੀਂ ਨੌਜਵਾਨ ਹੀ ਹੋ, ਵੀ ਬਾਹਰ ਜਾਣ ਦਾ ਬਹੁਤ ਟਰੈਂਡ ਬਣਿਆ, ਹਰੇਕ ਕਹਿੰਦਾ ਮੈਂ ਫੋਰਨ ਜਾਣਾ, ਕੈਨੇਡਾ ਜਾਣਾ, ਅਮਰੀਕਾ ਜਾਣਾ।
ਜੀ ਜੀ ਜੀ
ਤੁਸੀਂ ਕਿਵੇਂ ਸੋਚਿਆ ਵੀ ਉਰੇ ਕੰਮ ਕਰਨ ਬਾਰੇ ਸੋਚ ਕੀ ਤੁਹਾਡਾ ਕੀ ਇਹਦੇ ਵਾਸਤੇ ਕਹਿ ਸਕਦੇ ਹੋ ਤੁਸੀਂ?
ਡੈਡੀ ਹੁਣੇ ਕੰਮ ਕਰਦੇ ਸੀ ਪਹਿਲਾਂ, ਸ਼ੁਰੂ ਦੇ ਵਿੱਚ ਇਕੱਲੇ ਸੀਗੇ।
ਠੀਕ ਹੈ ਜੀ। ਇਕੱਲੇ ਸੀਗੇ।
ਤੁਹਾਨੂੰ ਪਤਾ ਟੀਮ ਵਰਕ ਹੈ ਤਾਂ ਕੰਮ ਹੈ, ਮੈਨ ਪਾਵਰ ਜ਼ਰੂਰੀ ਹੈ।
ਹਾਂਜੀ, ਤਾਂ ਕੰਮ ਹੀ ਹੈ, ਸਹੀ ਗੱਲ, ਜ਼ਰੂਰੀ ਹੈ।
ਇਕੱਲੇ ਉਹ ਨੇ ਤਾਂ ਇਕੱਲਾ ਮੈਂ ਰਹਿ ਜਾਣਾ ਅੱਗੇ, ਠੀਕ ਹੈ, ਕੁਛ ਵੀ ਨਹੀਂ ਬਣਨਾ।
ਰਹਿ ਜਾਣਾ ਹੈ। ਹਾਂਜੀ ਹਾਂਜੀ ਬਣਨਾ ਗਿਆਰਾਂ।
ਅੱਜ ਇੱਕ ਦੇ ਇੱਕ ਗਿਆਰਾਂ, ਠੀਕ ਹੈ ਨਾ, ਉਹਦੇ ਨਾਲ ਐਟੋਮੈਟਿਕਲੀ ਤੁਹਾਨੂੰ ਪਤਾ ਫਰਕ ਪੈਂਦਾ ਹੀ ਪੈਂਦਾ ਹੈਗਾ।
ਬਾਕੀ ਹੁਣ ਫੋਰਨ ਜਾਂਦੇ ਆ ਬੰਦੇ, ਬਾਹਰ ਜਾਂਦੇ ਆ, ਉੱਥੇ ਵੀ ਤਾਂ ਕੰਮ ਹੀ ਕਰਨਾ, ਉੱਥੇ ਵੀ ਲੇਬਰ ਹੀ ਹੈ, ਹਨਾ।
ਕੰਮ ਉੱਥੇ ਵੀ ਲੇਬਰ ਕਰਨੀ ਹੈ ਜੀ, ਉਰੇ ਆਪਾਂ ਕਰ ਰਹੇ ਹਾਂ।
ਉਰੇ ਆਪਦਾ ਤੁਸੀਂ ਕਰਦੇ ਹੋ, ਆਪਦੀ ਸਰਦਾਰੀ ਹੈ, ਤੁਸੀਂ ਮਾਲਕ ਹੋ।
ਹਾਂ, ਹੁਣ ਇਹ ਮੁੰਡਾ ਕੰਮ ਕਰ ਰਿਹਾ, ਇਹ ਆਪਦੇ ਘਰੇ ਆ, ਠੀਕ ਹੈ, ਅੱਜ ਸਿੱਖੂਗਾ, ਦਸ ਸਾਲਾਂ ਨੂੰ, ਪੰਦਰਾਂ ਸਾਲਾਂ ਨੂੰ ਕੁਛ ਨਾ ਕੁਛ ਬਣੂਗਾ।
ਹਾਂਜੀ, ਘਰੇ ਹੈ। ਹਾਂ ਹਾਂਜੀ, ਕੁਝ ਕਰੂ, ਆਪਦਾ ਕੰਮ ਕਰੂਗਾ। ਹੁਣ ਤੁਸੀਂ ਬੈਠੇ ਹੋ ਉਹਦੇ ਮਾਲਕ ਹੋ ਉਰੇ, ਕਿਸੇ ਅੰਡਰ ਉੱਥੇ ਆਪਾਂ ਗੁਲਾਮੀ ਕਰਾਂਗੇ, ਅੰਡਰ ਕੰਮ ਕਰਾਂਗੇ, ਹੈ ਨਾ।
ਹਾਂ, ਮਾਲਕ ਹੈ ਜੀ, ਕੁਛ ਵੀ ਹੈ ਜੀ ਆਪਣਾ।
ਉਰੇ ਤੁਸੀਂ ਘੱਟ ਕਰ ਲਓਗੇ ਤਾਂ ਆਪਦਾ, ਵੱਧ ਕਰ ਲਓ ਤੁਹਾਡਾ ਤਾਂ ਆਪਦਾ, ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ ਹੈਗੀ ਨਾ।
ਜੀ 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 ਬਿਲਕੁਲ, ਹਾਂ ਇਹ ਤਾਂ ਹੈ ਜੀ।
ਹਾਂਜੀ ਦੋਸਤੋ, ਅੱਜ ਆਪਾਂ ਆਪਣੇ ਭਰਾ ਰਿੰਕੂ ਨਾਲ ਗੱਲਬਾਤ ਕਰੀ ਗਾਗੇ ਵਿਖੇ। ਤਕਰੀਬਨ ਖੇਤੀਬਾੜੀ ਦੇ ਸੰਬੰਧ ਵਿੱਚ ਹਰ ਇੱਕ ਇਹ ਸੰਦ ਇਹਨਾਂ ਕੋਲ ਅਵੇਲੇਬਲ ਹੁੰਦਾ ਹੈ। ਤੇ ਬਾਈ ਦਾ ਆਪਾਂ ਬਾਈ ਜੀ ਇੱਕ ਐਡਰੈਸ ਦੱਸ ਦਿਓ ਆਪਣਾ ਸਾਰਾ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ, ਸਾਰੋਂ ਵਾਲਿਆਂ ਦੀ ਆਪਣੀ ਦੁਕਾਨ ਹੈ ਜੀ, ਲਹਿਰਾ ਗਾਗਾ, ਬਹੁਤ ਪੁਰਾਣੀ, ਪੰਜਾਹ ਸਾਲ ਪੁਰਾਣੀ ਸ਼ਾਪ ਹੈ ਆਪਣੀ।
ਹਾਂਜੀ,
ਤੇ Gaga road Punjab National Bank ਦੇ ਬਿਲਕੁਲ ਆਪੋਜ਼ਿਟ ਆਪਾਂ ਬੈਠੇ ਹਾਂ ਇੱਥੇ।
ਠੀਕ ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਇੱਕ ਸੌ ਅੜਤਾਲੀ ਛਿਆਸੀ ਅੱਠ ਸੌ ਉਣਾਨਵੇਂ, ਦੁਬਾਰੇ ਫੇਰ ਬੋਲ ਦਿੰਦਾ ਮੈਂ, ਅਠਾਨਵੇਂ ਇੱਕ ਸੌ ਅੜਤਾਲੀ ਛਿਆਸੀ ਅੱਠ ਸੌ ਉਣਾਨਵੇਂ।
ਹਾਂਜੀ, ਠੀਕ ਹੈ।
ਹਾਂਜੀ, Gaga road, Punjab National Bank, Lehragaga.
ਹਾਂ ਠੀਕ। ਹਾਂਜੀ ਦੋਸਤੋ, ਜਿਸੇ ਭਰਾ ਨੂੰ ਕੋਈ ਵੀ ਸੰਦ ਵਗੈਰਾ ਦੀ ਜ਼ਰੂਰਤ ਹੈ ਤਾਂ ਇਹਨਾਂ ਦਾ ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰੋ। ਕਿਸੇ ਨੇ ਕੋਈ ਦੁਕਾਨ ਵਾਸਤੇ, ਹੋਲਸੇਲ ਵਾਸਤੇ ਮਾਲ ਲੈਣਾ ਹੋਵੇ ਇਕੱਠਾ, ਤਾਂ ਉਹ ਬਾਈ ਆਪਾਂ ਨੂੰ ਡਿਸਕਾਊਂਟ ਕਰਕੇ ਦੇਣਗੇ। ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦੇਖੋ, ਮਾਲ ਲਓ। ਧੰਨਵਾਦ ਜੀ।
ਜੇ ਬਾਈ ਜੀ ਰਿੰਕੂ, ਜੇ ਕੋਈ ਚੈਨਲ ਨੂੰ ਸਬਸਕ੍ਰਾਈਬ ਲਾਈਕ ਕਰਕੇ ਆਉਂਦਾ, ਕੋਈ ਸਪੈਸ਼ਲ ਮਾਨਤਾਨ ਕਰੋਗੇ ਉਹਨਾਂ ਦਾ?
ਬਿਲਕੁਲ ਬਿਲਕੁਲ ਜੀ, ਜੋ ਵੀਰੇ ਦੇ ਥਰੂ ਆਊਗਾ ਤਾਂ ਆਪਾਂ ਉਹਨਾਂ ਨੂੰ ਜੋ ਵੀ ਬਣਦਾ ਦਸ ਪਰਸੈਂਟ ਪੰਦਰਾਂ ਪਰਸੈਂਟ ਜੋ ਵੀ, ਵੈਸੇ ਗੁਰਧਿਆਨ ਵੀਰਾ ਹੋਰਾਂ ਨਾਲ ਤਾਂ ਆਪਣਾ ਵੈਸੇ ਹੀ ਪਿਆਰ ਹੈ, ਜੇ ਵੀਹ ਵੀ ਕਹਿਣਗੇ ਆਪਾਂ ਵੀਹ ਵੀ ਦੇ ਦਾਂਗੇ।
ਹਾਂਜੀ, ਠੀਕ ਹੈ, ਪਿਆਰ ਹੈ। ਹਾਂਜੀ ਹਾਂ ਦੋਸਤੋ, ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਤੇ ਚੈਨਲ ਸਬਸਕ੍ਰਾਈਬ ਕਰਕੇ ਬਾਈ ਕੋਲ ਆਓ, ਤੁਹਾਨੂੰ ਸਪੈਸ਼ਲ ਡਿਸਕਾਊਂਟ
ਹੋਰ ਦੱਸੋ।
ਤੇ ਤੁਸੀਂ ਹਰੇਕ।
ਮਿਲੂਗਾ।